ਫੜੋ, ਫੜੋ, ਫੜੋ। ਫੜੋ, ਫੜੋ, ਫੜੋ।
ਭਾਜੀ, ਗਲਤੀ ਹੋ ਗਈ। ਚੈੱਕ ਕਰ ਲਓ ਭਾਜੀ।
ਉਹਨਾਂ ਨੇ ਜਿਹੜਾ ਅੱਜ ਮੌਕੇ ਤੇ ਜਿਹੜਾ ਚਿੱਟਾ ਫੜਿਆ।
ਦੇਖ, ਇਹ ਜੇਬ ਚੋਂ ਨਿਕਲੇ ਭੈਣ ਚੋ, ਥਾਣੇ ਫੜਾਓ ਇਹਨੂੰ। ਥਾਣੇ, ਥਾਣੇ, ਥਾਣੇ।
ਭਾਜੀ, ਨਹੀਂ ਯਾਰ, मेरे जेब में नहीं, मैंने नहीं।
ਬੈਠ, ਬੈਠ।
मैंने नहीं।
ਬਹਿ ਜਾ ਭੈਣ।
ਭਾਜੀ, ਨਹੀਂ ਮਾਰੋ ਭਾਜੀ। ਭਾਜੀ, मेरे को नहीं मालूम, मैंने नहीं।
ਸਾਡੇ ਐਮਐਲਏ ਸਰਦਾਰ ਦਲਜੀਤ ਸਿੰਘ ਭੋਲਾ ਗਰੇਵਾਲ ਜੀ।
ਲਾਈਵ ਹੈ।
ਮੇਰੇ ਨਾਲ ਮੇਰੇ ਸਾਥੀ Anuj chaudhary ਜੀ, ਅਸੀਂ ਵੀ ਨਾਲ ਹੈ।
ਆ ਲਾਈਵ ਹੈਗੀ, ਦੇਖੋ।
ਔਰ ਜੇ ਨਸ਼ੇ ਵਾਲਿਆਂ ਦੀ ਇੱਕ ਲਾਸਟ ਚੇਤਾਵਨੀ ਹੈ ਵੀ ਜਾਂ ਤਾਂ ਇੱਥੋਂ ਭੱਜ
ਇਹਨੂੰ ਇੱਧਰ ਲੈ ਲਓ।
ਭਾਜੀ, ਦਿਹਾੜੀ ਪਰ ਲਾਇਆ।
ਇਹਨੂੰ ਇੱਧਰ ਲੈ ਲਓ, ਇਹਨੂੰ ਇੱਧਰ ਲੈ ਲਓ।
ਲਿਆਓ, ਬਾਹਰ ਲਿਆਓ।
ਭਾਜੀ, ਅਨੁਜ ਭਾਜੀ, ਜਿਹੜਾ ਕਿ ਇਹਨਾਂ ਨੇ, ਜਿਹੜਾ ਕਿ ਆਮ ਆਦਮੀ ਪਾਰਟੀ ਇੱਕ ਪਾਸੇ ਯੁੱਧ ਨਸ਼ਾ ਵਿਰੁੱਧ ਲੜ ਰਹੀ ਹੈ, ਅੱਜ ਤੁਸੀਂ ਆਪ ਇੱਥੇ ਪਹੁੰਚੇ ਹੋ, ਨਾਲੇ ਇੱਕ ਲਾਠੀ ਸਟਾਲ ਦੇ ਉੱਤੇ ਵੀ ਤੁਸੀਂ ਕਾਰਵਾਈ ਕਰਵਾਈ ਹੈ। ਬਹੁਤ ਵਧੀਆ ਕੰਮ ਕਰ ਰਹੇ ਹੋ ਤੇ ਸਾਡਾ ਵੀ ਫਰਜ਼ ਬਣਦਾ ਤੁਹਾਨੂੰ ਐਪਰੀਸ਼ੀਏਟ ਕਰਨ ਦਾ ਤੇ ਤੁਹਾਡਾ ਧੰਨਵਾਦ ਕਰਨ ਦਾ ਕਿ ਮਾਵਾਂ ਦੇ ਪੁੱਤ ਬਚਾ ਰਹੇ ਹੋ। ਕੀ ਕਹਿਣਾ ਚਾਹ ਰਹੇ ਹੋ?
ਦੇਖੋ, ਹੁਣ ਸਾਡੀ ਟੀਮ ਨੇ, ਵਲੰਟੀਅਰ ਨੇ, ਸਾਥੀਆਂ ਨੇ ਔਰ ਮਹੱਲੇ ਵਾਲਿਆਂ ਨੇ ਸਾਰਿਆਂ ਨੇ ਇਕੱਠੀ ਇੱਕ ਟੀਮ ਬਣਾਈ ਹੈ। ਅਸੀਂ ਛੱਡਣੇ ਨਹੀਂ ਹੁਣ, ਆਪ ਪਹਿਰਾ ਲਾ ਕੇ ਤੇ ਅਸੀਂ ਇਹਨਾਂ ਦੀ ਲੱਤਾਂ ਤੋੜਨੀਆਂ ਤੇ ਪੁਲਿਸ ਦੇ ਹਵਾਲੇ ਕਰਨਾ। ਤੇ ਅੱਜ ਵੀ ਹੁਣ ਸਾਡੇ ਕੌਂਸਲਰ ਗੋਪੀ ਸ਼ਰਮਾ ਜੀ ਨਾਲ ਸੀਗੇ, ਅਸ਼ਵਨੀ ਸ਼ਰਮਾ ਗੋਪੀ ਜੀ ਔਰ ਹੋਰ ਸਾਥੀ ਸਾਡੇ ਬਿਲਕੁਲ ਨਾਲ ਸੀ। ਅਸੀਂ ਆਪ ਜਾ ਕੇ ਹੁਣ ਉਹਨਾਂ ਨੂੰ ਇਹਨਾਂ ਲੱਤਾਂ ਤੋੜ ਕੇ ਤੇ ਆਪ ਹੀ ਇਹਨਾਂ ਨੂੰ ਯਾਨੀ ਕਿ ਪੁਲਿਸ
तुम यहाँ पे खड़े होके उनको भगाओ, उनको पहले।